ਸਿਮਰਨ, ਆ ਲਓ, ਏਡੀ ਚ ਕਹਿ ਰਹੇ ਨਾ ਤੁਸੀਂ ਸਟਾਕ ਹੋਰ ਚਾਹੀਦਾ ਵਾ, ਸਾਰਾ ਸਟਾਕ ਏਡੀ ਵਾਲਾ ਹੀ ਆਇਆ ਵਾ।
ਹਾਂਜੀ ਵੀਰੇ। ਹਾਂਜੀ। ਵੀਰੇ, ਡਿਜ਼ਾਈਨ ਕਿੰਨੇ ਸੋਹਣੇ ਆਏ ਆ ਨਾ।
ਹੂੰ, ਇਹ ਵੀ ਸਾਰੇ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੀ ਆ, ਠੀਕ ਆ?
ਠੀਕ ਹੈ।
ਰੇਟ ਲੱਗ ਗਏ ਆ ਤੇ ਡੱਬੇ ਤੁਸੀਂ ਸੰਭਾਲ ਲਓ ਤੇ ਧਿਆਨ ਚ ਰੱਖ ਲਓ ਡਿਜ਼ਾਈਨ, ਠੀਕ ਆ?
ਠੀਕ ਹੈ।
ਇਹਨੂੰ ਰੱਖੋ ਨੀਚੇ। ਨਾਲੇ ਨਾ ਮੈਂ ਹੁਣ ਬੈਂਕ ਚੱਲਾਂ ਵਾਂ, ਅੱਧੇ ਘੰਟੇ ਤੱਕ ਆਉਂਗਾ, ਧਿਆਨ ਰੱਖਿਓ ਵਿੱਚ, ਠੀਕ ਹੈ?
ਜੀ। ਠੀਕ ਹੈ ਵੀਰੇ।
ਸਨੀ ਨੂੰ ਕਾਲ ਕਰਾਂ, ਸਨੀ ਵੀ ਨਹੀਂ ਆਇਆ। ਹੈਲੋ
ਹੈਲੋ, ਹਾਂਜੀ ਵੀਰੇ।
ਸਨੀ, ਕਿੱਥੇ ਆ?
ਮੈਂ ਘਰੇ ਸੀਗਾ।
ਘਰੇ ਸੀਗਾ? ਚੱਲ ਐਂ ਕਰ, ਦੁਕਾਨ ਤੇ ਆ।
ਦੁਕਾਨ ਦੁਕਾਨ 'ਤੇ ਔਖਾ ਵੀਰੇ, ਮੈਂ ਦੋਸਤਾਂ ਨਾਲ ਚੱਲਿਆ, ਮੈਨੂੰ ਫੋਨ ਆਇਆ ਹੁਣੀ।
ਕਿਉਂ? ਤੂੰ ਐਂ ਕਰ, ਅੱਧੇ ਘੰਟੇ ਲਈ ਦੁਕਾਨ ਤੇ ਆ ਜਾ, ਉਸ ਤੋਂ ਬਾਅਦ ਜਿੱਥੇ ਜਾਣਾ ਚੱਲ ਜੀ।
ਵੀਰੇ ਇਹ ਤਾਂ ਔਖਾ ਵਾ ਨਾ, ਫਿਰ ਤੁਸੀਂ ਲੇਟ ਹੋ ਗਏ, ਫਿਰ ਮੈਂ ਤਾਂ ਰਹਿ ਜਾਊਂਗਾ।
ਉਹ ਨਹੀਂ ਹੁੰਦਾ ਲੇਟ, ਮੈਂ ਬੈਂਕ ਦਾ ਕੰਮ ਹੀ ਜਾਣਾ ਵਾ, ਬਸ ਅੱਧੇ ਘੰਟੇ 'ਚ ਆ ਜਾਣਾ ਵਾ।
ਪੱਕੀ ਗੱਲ ਆ ਨਾ? ਫਿਰ ਮੈਂ ਆ ਜਾਊਂਗਾ ਜੀ ਅੱਧੇ ਘੰਟਾ ਵਾ।
ਹਾਂ, ਅੱਧੇ ਘੰਟੇ ਦਾ ਹੀ ਆ, ਬਸ ਆ ਜਾ।
ਚਲੋ ਠੀਕ ਆ, ਆਉਂਦਾ ਮੈਂ।
ਓਕੇ। ਆ ਗਿਆ ਸਨੀ? ਧਿਆਨ ਰੱਖੀ, ਮੈਂ ਆ ਗਿਆ ਬਸ ਅੱਧੇ ਘੰਟੇ ਤੱਕ, ਠੀਕ ਆ?
ਆ ਜਿਓ ਅੱਧੇ ਘੰਟੇ ਤੱਕ। ਵੀਰੇ, ਤੁਸੀਂ ਪਿਛਲੀ ਵਾਰ ਯਾਦ ਹੈ ਨਾ ਕੀ ਕੀਤਾ ਸੀਗਾ?
ਕੀ ਕੀਤਾ ਸੀਗਾ?
ਲੇਟ ਹੋ ਗਏ ਸੀ ਇੰਨਾ ਤੁਸੀਂ।
ਤੇ ਬਾਜ਼ਾਰ ਗਿਆ ਸੀ, ਬਾਜ਼ਾਰ 'ਚ ਟਾਈਮ ਲੱਗਦਾ ਹੀ ਆ, ਨਾਲੇ ਤੈਨੂੰ ਪਤਾ ਰੱਖੜੀਆਂ ਦਾ ਸੀਜ਼ਨ ਆ, ਰੱਖੜੀਆਂ ਦਾ ਸਟਾਕ ਖਤਮ ਸੀਗਾ।
ਪਰ ਹੁਣ ਨਾ ਟਾਈਮ ਲਾਇਓ, ਰੱਖੜੀਆਂ ਤਾਂ ਆ ਗਈਆਂ ਨੇ ਹੁਣ ਆਪਣੇ ਕੋਲ।
ਤੇ ਮੈਂ ਬੈਂਕ ਹੀ ਚੱਲਾਂ, ਆ ਜਾਊਂਗਾ ਅੱਧੇ ਘੰਟੇ ਤੱਕ।
ਛੇਤੀ ਆ ਜਾਇਓ ਫਿਰ, ਮੇਰੇ ਕੋਲ ਵੀ ਅੱਧਾ ਘੰਟਾ ਹੀ ਆ। ਇਹਨਾਂ ਦਾ ਫੋਨ ਆ ਗਿਆ ਹੁਣ, ਵੀਰਾ ਵੀ ਨਹੀਂ ਆਇਆ ਹਜੇ ਤੱਕ। ਹੈਲੋ,
ਉਹ ਕਿੱਥੇ ਰਹਿ ਗਿਆ?
ਉਹ ਮੈਂ ਤਾਂ ਦੁਕਾਨ 'ਤੇ ਆ ਯਾਰ।
ਲੈ, ਦੁਕਾਨ 'ਤੇ ਕੀ ਕਰਨ ਚਲਾ ਗਿਆ? ਤੇਰੀ ਮੇਰੀ ਗੱਲ ਨਹੀਂ ਹੋਈ ਸੀ ਆਪਾਂ ਜਾਣਾ?
ਉਹ ਵੀਰੇ ਗੱਲ ਹੋਈ ਸੀਗੀ, ਮੈਨੂੰ ਪਤਾ, ਉਹ ਮੇਰੇ ਵੱਡੇ ਭਰਾ ਦਾ ਫੋਨ ਆ ਗਿਆ ਸੀ ਨਾ, ਬਸ ਅੱਧੇ ਘੰਟੇ ਦੀ ਗੱਲ ਕਹੀ ਸੀ ਵੀਰੇ ਨੇ, ਦਸ ਕੁ ਮਿੰਟ ਰਹਿ ਗਏ ਹੁਣ ਤਾਂ ਵੀਰੇ ਨੇ ਆ ਜਾਣਾ ਵਾ।
ਉਹ ਤੇਰਾ ਵੱਡਾ ਭਰਾ ਤੇਰਾ ਖਿੱਚ ਗਿਆ, ਹੁਣ ਨਹੀਂ ਆਉਂਦਾ। ਤੂੰ ਰਹਿਣ ਦੇ, ਮੈਂ ਚੱਲਿਆ ਪਾਰਟੀ 'ਤੇ।
ਓਏ ਓਏ ਇੱਦਾਂ ਨਾ ਕਰ ਯਾਰ, ਆਪਾਂ ਇਕੱਠਿਆਂ ਨੇ ਜਾਣਾ, ਤੈਨੂੰ ਪਤਾ ਵਾ ਨਾ।
ਜੇ ਤੂੰ ਪੰਜ ਮਿੰਟ 'ਚ ਆ ਗਿਆ ਠੀਕ ਆ, ਨਹੀਂ ਮੈਂ ਚੱਲਿਆ।
ਓਏ ਯਾਰ ਤੂੰ ਮੇਰੀ ਗੱਲ ਸੁਣ, ਤੂੰ ਦਸ ਮਿੰਟ ਰੁਕ, ਦਸ ਮਿੰਟ ਲਈ ਰੁਕ ਜਾ।
ਤੂੰ ਜਾ ਯਾਰ, ਤੇ ਜੇ ਤੂੰ ਆਉਣਾ ਆ ਜਾ, ਨਹੀਂ ਤਾਂ ਰਹਿਣ ਦੇ ਯਾਰ।
ਓ ਯਾਰ ਬਾਈ ਦਸ ਮਿੰਟ ਰੁਕ ਜਾ, ਮੈਂ ਹੁਣੀ ਵੀਰੇ ਨੂੰ ਫੋਨ ਕਰਕੇ ਤੈਨੂੰ ਬੈਕ ਕਾਲ ਕਰਦਾ। ਦਸ ਮਿੰਟ ਰੁਕ ਬਸ, ਦਸ ਮਿੰਟ।
ਠੀਕ ਆ।
ਵੀਰੇ ਨੂੰ ਫੋਨ ਕਰਦਾ ਛੇਤੀ।
ਹੁਣ ਇਹ ਫੋਨ ਨਹੀਂ ਚੱਕ ਰਹੇ ਹੈਗੇ, ਹੁਣ ਮੈਂ ਕੀ ਕਰਾਂ? ਸਿਮਰਨ, ਉਹ ਵੀਰੇ ਨੇ ਮੇਰਾ ਫੋਨ ਨਹੀਂ ਚੱਕ ਰਿਹਾ, ਤੂੰ ਇੱਕ ਵਾਰੀ ਆਪਣੇ ਫੋਨ ਤੋਂ ਲਾਏਂਗੀ?
ਵੀਰੇ, ਬੈਲ ਤਾਂ ਜਾ ਰਹੀ ਆ ਪਰ ਉਹ ਚੱਕਦੇ ਨਹੀਂ ਪਏ।
ਚੱਲ ਕੰਮ ਕਰ ਲੈ ਫਿਰ ਤੂੰ। ਹੁਣ ਆਹ ਬੋਲੂਗਾ ਮੈਨੂੰ, ਇਹਦਾ ਫੋਨ ਆਈ ਜਾਂਦਾ ਵਾ, ਕੀ ਕਵਾਂ ਇਹਨੂੰ? ਚੱਕ ਲੈਣਾ। ਹੈਲੋ।
ਯਾਰ ਤੈਨੂੰ ਘੰਟਾ ਹੋ ਗਿਆ ਕਹੇ ਨੂੰ।
ਓ ਯਾਰ ਮੇਰੀ ਗੱਲ ਸੁਣ, ਥੋੜ੍ਹਾ ਜਿਹਾ ਟਾਈਮ ਰੁਕ ਜਾ।
ਬਾਈ ਨਹੀਂ ਆਉਣਾ ਸੀ ਨਾ, ਮੈਨੂੰ ਪਹਿਲਾਂ ਦੱਸ ਦਿੰਦਾ, ਤੇਰੇ ਕਰਕੇ ਮੈਂ ਵੀ ਲੇਟ ਹੋ ਗਿਆ। ਹੁਣ ਤੂੰ ਦਫਾ ਹੋ, ਮੈਂ ਚੱਲਿਆ।
ਉਹ ਮੇਰੀ ਗੱਲ ਤਾਂ ਸੁਣ ਯਾਰ, ਮੈਨੂੰ ਕੀ ਪਤਾ ਸੀ ਵੀਰਾ ਮੈਨੂੰ ਇੱਥੇ ਬਿਠਾ ਕੇ ਚੱਲ ਜੂਗਾ।
ਕੋਈ ਨਹੀਂ ਗੱਲ ਗੁੱਲ ਸੁਣਨੀ, ਤੇਰੀਆਂ ਗੱਲਾਂ ਸੁਣਨ ਨੂੰ ਮੁੱਖ ਬੈਠਾ ਮੈਂ ਯਾਰ।
ਮੇਰੇ ਵੀਰੇ, ਮੈਨੂੰ ਕੀ ਪਤਾ ਸੀ ਵੀਰਾ ਇੱਥੇ ਬਿਠਾ ਕੇ ਚੱਲ ਜੂਗਾ ਮੈਨੂੰ। ਹੁਣ ਮੇਰਾ ਫੋਨ ਨਹੀਂ ਚੱਕ ਰਿਹਾ।
ਯਾਰ ਤੂੰ ਜਾਣੇ ਤੇਰਾ ਵੀਰਾ ਜਾਣੇ, ਮੈਨੂੰ ਨਹੀਂ ਕੁਝ ਪਤਾ, ਐਵੇਂ ਮੇਰਾ ਟਾਈਮ ਖਰਾਬ ਕਰਤਾ।
ਓ ਯਾਰ ਐਂ ਕਾਹਤੋਂ ਕਰਦਾ ਭਰਾ?
ਕਿਹੜਾ ਚਾਹੀਦਾ? ਆ ਕਿੰਨੇ ਦਾ ਵਾ? ਵੀਰੇ, ਇਹਦਾ ਦੋ ਹਜ਼ਾਰ ਐਮ ਆਰ ਪੀ ਲੈਸ ਕਰਕੇ ਕਿੰਨੇ ਦਾ?
ਇਹਦਾ ਰੇਟ ਮੈਨੂੰ ਕਿੱਦਾਂ ਪਤਾ ਹੋਊਗਾ? ਮੈਂ ਤਾਂ ਦੁਕਾਨ 'ਤੇ ਹੀ ਅੱਜ ਆਇਆ ਵਾਂ, ਤੁਹਾਨੂੰ ਪਤਾ ਹੋਣਾ ਚਾਹੀਦਾ ਰੇਟ ਤਾਂ।
ਵੀਰੇ ਨੂੰ ਪੁੱਛ ਲਓ ਨਾ ਫੋਨ ਕਰਕੇ।
ਵੀਰਾ ਫੋਨ ਹੀ ਨਹੀਂ ਚੱਕ ਰਿਹਾ, ਮੈਂ ਕੀ ਕਰਾਂ? ਤੈਨੂੰ ਰੇਟ ਨਹੀਂ ਪਤਾ ਹੈਗਾ ਇਹਦਾ?
ਵੀਰੇ, ਲੈਸ ਕਰਕੇ ਥੋੜ੍ਹਾ ਹੁਣ ਪਤਾ ਹੋਊਗਾ ਮੈਨੂੰ ਕਿੰਨੇ ਦਾ ਵਾ।
ਤੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦੇ ਨੂੰ, ਤੈਨੂੰ ਪਤਾ ਹੋਣਾ ਚਾਹੀਦਾ ਵਾ। ਹੁਣ ਆ ਕਿਉਂ ਚਲੇ ਗਈ ਆ?
ਵੀਰੇ, ਜੇ ਤੁਸੀਂ ਦੱਸ ਦਿੰਦੇ ਨਾ ਤਾਂ ਉਹ ਲੈ ਜਾਂਦੇ ਨੈਕਲਸ।
ਉਹ ਮੈਂ ਦੱਸਾਂ ਕਿੱਦਾਂ, ਮੈਨੂੰ ਕਿਹੜਾ ਰੇਟ ਪਤਾ ਨਹੀਂ ਇਹਦੇ, ਕਿੰਨੀ ਵਾਰੀ ਕਵਾਂ?
ਵੀਰੇ, ਦੁਕਾਨ ਤੇ ਬੈਠਿਆ ਕਰੋ, ਰੇਟ ਦਾ ਪਤਾ ਲੱਗ ਜੂਗਾ।
ਹੁਣ ਤੂੰ ਦੱਸੇਂਗੀ ਮੈਨੂੰ ਕਦੋਂ ਬਹਿਣਾ ਕਦੋਂ ਨਹੀਂ ਬਹਿਣਾ ਹੈਗਾ?
ਵੀਰੇ, ਇੰਨੀ ਮੁਸ਼ਕਿਲ ਨਾਲ ਗਾਹਕ ਆਉਂਦੇ ਪਏ ਤੇ ਤੁਸੀਂ ਉਹ ਵੀ ਇੱਦਾਂ ਹੀ ਭੇਜਤਾ।
ਕੋਈ ਗੱਲ ਨਹੀਂ, ਗਾਹਕ ਹੋਰ ਆ ਜਾਣਗੇ।
ਵੀਰੇ, ਪੈਸੇ ਲੈਣ ਨੂੰ ਵੀ ਤਾਂ ਫਿਰ ਤੁਸੀਂ ਦੁਕਾਨ 'ਤੇ ਹੀ ਆਉਂਦੇ ਹੋ। ਜੇ ਗਾਹਕ ਸਮਾਨ ਲੈ ਕੇ ਜਾਊਗਾ ਤਾਂ ਹੀ ਪੈਸੇ ਦੇਵਾਂਗੇ ਅਸੀਂ ਤੁਹਾਨੂੰ ਵੀ।
ਤੂੰ ਨਾ ਤੂੰ ਜ਼ਿਆਦਾ ਨਾ ਬੋਲ, ਪੈਸੇ ਤੇਰੇ ਤੋਂ ਨਹੀਂ ਲੈਂਦਾ ਹੈਗਾ ਮੈਂ, ਵੀਰ ਤੋਂ ਲੈਣਾ ਆਪਣੇ ਤੋਂ। ਪਤਾ ਨਹੀਂ ਕਿਹੜਾ ਕੰਮ ਕਰਦਾ, ਰੇਟ ਇਹਨਾਂ ਨੂੰ ਪਤਾ ਨਹੀਂ ਹੈਗਾ ਇੱਥੇ ਇੰਨਾ ਟਾਈਮ ਰਹਿ ਕੇ ਵੀ।
ਤੁਸੀਂ ਬਹਿ ਜਾਇਆ ਕਰੋ ਵੀਰੇ ਫਿਰ ਦੁਕਾਨ 'ਤੇ, ਤੁਹਾਨੂੰ ਪਤਾ ਲੱਗ ਜਾਇਆ ਕਰੂਗਾ।
ਕੋਈ ਗੱਲ ਨਹੀਂ, ਟਾਈਮ ਆਊਗਾ ਬਹਿ ਜਾਊਂਗਾ ਮੈਂ ਇੱਥੇ। ਉੱਤੋਂ ਵੀਰਾ ਨਹੀਂ ਆ ਰਿਹਾ ਹੈਗਾ, ਕੀ ਦਿਮਾਗ ਖਰਾਬ ਕਰੇ ਜਾਂਦੀਆਂ ਨੇ। ਉਹ ਵੀਰੇ ਕਿੱਥੇ ਰਹਿ ਗਏ ਸੀ ਤੁਸੀਂ? ਮੈਂ ਕਦੋਂ ਤੋਂ ਤੁਹਾਨੂੰ ਫੋਨ ਕਰੀ ਜਾਂਦਾ ਸੀਗਾ, ਨਾ ਤੁਸੀਂ ਮੇਰਾ ਫੋਨ ਚੱਕਿਆ ਕੋਈ।
ਬੈਂਕ 'ਚ ਸੀਗਾ, ਲਾਈਨ ਲੰਬੀ ਸੀ, ਟਾਈਮ ਲੱਗ ਗਿਆ।
ਤੇ ਲੈਣ ਕਿਹੜਾ ਲੰਗਰ ਦੀ ਸੀਗੀ?
ਕੋਈ ਕੱਲ ਐਤਵਾਰ ਸੀ, ਛੁੱਟੀ ਸੀਗੀ, ਸੋਮਵਾਰ ਸੀਗਾ ਅੱਜ, ਮੈਨੂੰ ਥੋੜੀ ਪਤਾ ਸੀ ਵੀ ਇੰਨੀ ਲਾਈਨ ਲੰਬੀ ਹੋਊਗੀ।
ਤੁਸੀਂ ਮੈਨੂੰ ਅੱਧਾ ਘੰਟਾ ਕਹਿ ਕੇ ਗਏ ਸੀਗੇ ਤੇ ਇੰਨਾ ਟਾਈਮ ਲਾ ਕੇ ਆ ਗਏ ਹੋ। ਉਹ ਮੁੰਡੇ ਨਾਲ ਜਾਣਾ ਸੀਗਾ ਮੈਂ ਇੰਨਾ ਜ਼ਰੂਰੀ। ਹੁਣ ਕੀ ਫਾਇਦਾ ਕਿਤੇ ਜਾਣ ਦਾ, ਚਲਾ ਗਿਆ ਉਹ ਇਕੱਲਾ, ਉੱਤੋਂ ਮੈਨੂੰ ਬੋਲ ਕੇ ਗਿਆ ਵਾ ਉਹ।
ਕਮਾਲ ਕਰਦਾ ਸੰਨੀ ਯਾਰ, ਬੈਂਕ ਹੀ ਗਿਆ ਸੀਗਾ, ਨਾਲੇ ਰੋਜ਼ ਹੀ ਘੁੰਮਦਾ ਰਹਿਣਾ, ਅੱਜ ਨਹੀਂ ਜਾਏਗਾ ਤਾਂ ਕੀ ਫਰਕ ਪੈਣਾ ਵਾ?
ਉਹ ਭਾਜੀ ਫਰਕ ਪੈਂਦਾ ਵਾ ਮੈਨੂੰ, ਠੀਕ ਹੈ, ਤੁਹਾਨੂੰ ਨਹੀਂ ਪਤਾ ਹੈਗਾ। ਨਾਲੇ ਇੱਕ ਗੱਲ ਹੋਰ, ਜਿੱਥੇ ਵੀ ਜਾਣਾ ਹੁੰਦਾ ਪੱਕਾ ਟਾਈਮ ਦੇ ਕੇ ਜਾਇਆ ਕਰੋ।
ਚੱਲ ਛੱਡ, ਗਾਹਕ ਆਇਆ ਸੀ ਕੋਈ?
ਗਾਹਕ ਆਇਆ ਸੀਗਾ, ਮੁੜ ਗਿਆ।
ਕਿਉਂ
ਵੀਰੇ, ਇਹਨਾਂ ਦੀ ਗਲਤੀ ਕਰਕੇ ਹੀ ਮੁੜਿਆ ਵਾ। ਵੀਰੇ ਗਾ ਹਾਂਜੀ।
ਮੇਰੀ ਗਲਤੀ ਕਰਕੇ ਮੁੜਿਆ? ਭਾਜੀ ਤੁਸੀਂ ਇਹਨਾਂ ਨੂੰ ਕੰਮ ਨਹੀਂ ਸਿਖਾਉਂਦੇ ਹੈਗੇ?
ਕਿਉਂ?
ਵੀਰੇ, ਸੈੱਟ ਸੀਗਾ ਉਹ 'ਤੇ ਦੋ ਹਜ਼ਾਰ ਐਮ ਆਰ ਪੀ ਸੀਗਾ, ਲੈਸ ਕਰਕੇ ਨਹੀਂ ਪਤਾ ਸੀ। ਮੈਂ ਵੀਰੇ ਨੂੰ ਪੁੱਛ ਲਿਆ, ਇਹ ਕਹਿੰਦੇ ਮੈਨੂੰ ਨਹੀਂ ਪਤਾ।
ਉਹ ਲੈਸ ਕਰਕੇ ਥੋੜੀ ਉਹਨਾਂ ਨੂੰ ਦੱਸਣਾ ਵਾ।
ਤੇ ਮੈਨੂੰ ਵੀ ਕਿੱਥੋਂ ਪਤਾ ਹੋਊਗਾ?
ਹਾਂ, ਤੈਨੂੰ ਪਤਾ ਕਿੱਥੋਂ ਹੋਊਗਾ? ਅਵਾਰਾਗਰਦੀ ਘੁਮਾ ਲਓ, ਘਰੇ ਬੈਠ ਜਾਓ, ਫੋਨ ਚਲਾ ਲਓ, ਉਹਦਾ ਪਤਾ ਤੈਨੂੰ ਸਾਰਾ ਕੁਝ। ਕੰਮ ਤੇ ਬੈਠੇਗਾ ਤਾਂ ਹੀ ਪਤਾ ਲੱਗੂਗਾ।
ਜੇ ਫੋਨ ਚੱਕਦੇ ਨਾ ਤਾਂ ਪੁੱਛ ਵੀ ਲੈਂਦੇ ਸੀ।
ਦੁਬਾਰਾ ਤਾਂ ਮੈਨੂੰ ਕੋਈ ਫੋਨ ਆਇਆ ਨਹੀਂ। ਫੋਨ ਕੀਤਾ ਦੁਬਾਰਾ? ਦੋ ਕਾਲਾਂ ਆਈਆਂ ਨੇ ਉਹ ਵੀ।
ਤੇ ਉਹ ਕਿਹੜਾ ਚੱਕ ਲਈਆਂ ਫਿਰ।
ਵੀਰੇ, ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਫੋਨ ਕਰਨ ਨੂੰ, ਇਹ ਕਹਿੰਦੇ ਉਹ ਤਾਂ ਚੱਕਦੇ ਹੀ ਨਹੀਂ ਪਏ ਫੋਨ।
ਨੀਤ ਹੋਊਗੀ ਕੰਮ ਕਰਨ ਦੀ ਤਾਂ ਹੀ ਆ ਨਾ। ਚੱਲ ਹੁਣ ਜੇ ਨਹੀਂ ਜਾਣਾ ਕਿਤੇ ਤਾਂ ਬਹਿ ਜਾ।
ਮੈਂ ਨਹੀਂ ਬਹਿਣਾ, ਮੈਂ ਘਰ ਚੱਲਿਆ ਆਪਣੇ।
ਉਹ ਹੁਣ ਘਰੇ ਕੀ ਕਰੇਗਾ ਜਾ ਕੇ?
ਮੈਂ ਘਰੇ ਆਰਾਮ ਨਾਲ ਬਹਿਣਾ ਵਾ, ਮੈਂ ਮੂਵੀ ਮੂਵੀ ਦੇਖਣੀ ਆ ਘਰੇ ਬੈਠ ਕੇ, ਠੀਕ ਆ ਨਾ? ਤੁਸੀਂ ਆਪਣਾ ਕੰਮ ਕੁਮ ਕਰ ਲਓ, ਮੇਰਾ ਸਾਰਾ ਦਿਨ ਖਰਾਬ ਕਰਾਤਾ ਤੁਸੀਂ ਹੁਣ। ਇੰਨਾ ਜ਼ਰੂਰੀ ਜਾਣਾ ਸੀਗਾ ਮੈਂ।
ਸੰਨੀ, ਤੂੰ ਗੱਲ ਕਿਉਂ ਨਹੀਂ ਸਮਝਦਾ ਯਾਰ? ਘਰੇ ਜਾ ਕੇ ਟਾਈਮ ਵੇਸਟ ਕਰੇਗਾ, ਇੱਥੇ ਬੈਠ, ਹੁਣ ਚੀਜ਼ਾਂ ਦਾ ਪਤਾ ਹੋਊਗਾ, ਕੱਲ ਨੂੰ ਗਾਹਕ ਨਹੀਂ ਮੁੜੂਗਾ। ਉਹ ਕਮਾ ਕੇ ਪੈਸੇ ਤੈਨੂੰ ਹੀ ਦੇਣੇ ਆ, ਤੇਰੇ ਲਈ ਕਮਾ ਰਿਹਾ, ਹੋਰ ਕਿਹਦੇ ਲਈ ਕਮਾ ਰਿਹਾ ਮੈਂ?
ਕੋਈ ਗੱਲ ਨਹੀਂ,
ਬੈਠ ਜਾ ਇੱਥੇ, ਕਿਤੇ ਨਹੀਂ ਜਾਣਾ ਹੈਗਾ।
ਤੁਸੀਂ ਐਂ ਕਰੋ, ਕੰਮ ਕਰੋ, ਮੈਂ ਕੱਲ੍ਹ ਤੋਂ ਬਹਿ ਜਾਊਂਗਾ, ਕੋਈ ਗੱਲ ਨਹੀਂ।
ਸਿਮਰਨ, ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ ਨੂੰ?
ਜੀ।
ਚਲੋ ਜੇ ਨਹੀਂ ਪਤਾ ਸੀ ਕੋਈ ਉੱਦਾਂ ਆਈਡੀਆ ਨਾ ਦੱਸ ਦਿੰਦੇ, ਕੋਈ ਸੌ ਪੰਜਾਹ ਘੱਟ ਲੈ ਲੈਂਦੇ, ਗਾਹਕ ਤਾਂ ਨਾ ਖਾਲੀ ਮੋੜਦੇ।
ਵੀਰੇ, ਵੀਰਾ ਬੋਲਣ ਹੀ ਬਹੁਤ ਲੱਗ ਗਿਆ ਸੀਗਾ, ਗਾਹਕ ਆਪ ਹੀ ਚਲੇ ਗਿਆ।
ਚੱਲ ਫਿਰ ਐਂ ਕਰ, ਜਿੰਨੇ ਵੀ ਸੈੱਟ ਨੇ ਨਾ ਚੱਕ ਕੇ ਲਿਆ ਤੇ ਮਾਰਕਰ ਲੈ, ਮੈਂ ਤੈਨੂੰ ਲਿਖ ਕੇ ਲਗਾ ਦਿੰਦਾ ਵਾ ਲੈਸ ਕਰਕੇ।
ਠੀਕ ਆ ਵੀਰੇ।
ਠੀਕ ਹੈ? ਉੱਨੀ ਸੌ ਨੜਿਨਵੇਂ ਵਾਲੇ ਦਾ ਬਾਰਾਂ ਸੌ ਪੰਜਾਹ ਲਾ ਦੇ, ਇਹਦਾ ਗਿਆਰਾਂ ਸੌ। ਸੰਨੀ, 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 ਸੰਨੀ,
ਕੀ ਹੋ ਗਿਆ ਵੀਰੇ? ਸਮਾਨ ਕੀ ਜਾਂਦੇ ਹੋ?
ਤੂੰ ਤੈਨੂੰ ਦੇਖਿਆ ਨਹੀਂ ਮੈਂ ਆਵਾਜ਼ਾਂ ਮਾਰੀਆਂ ਨੇ? ਆ ਟੂਟੀਆਂ ਲਾਈਆਂ ਹੋਈਆਂ ਕੰਨਾਂ 'ਚ, ਇਹਨੂੰ ਕੱਢ ਲੈ।
ਭਾਜੀ ਹੈੱਡਫੋਨ ਲੱਗੇ ਹੋਏ ਆ ਨਾ।
ਤੇ ਤਾਂ ਹੀ ਸੁਣੂਗਾ ਤੈਨੂੰ। ਦਸ ਆਵਾਜ਼ਾਂ ਮਾਰਤੀਆਂ ਤੈਨੂੰ।
ਭਾਜੀ ਨਹੀਂ ਸੁਣਿਆ ਤਾਂ ਕੀ ਹੋ ਗਿਆ?
ਹੋਇਆ ਕੀ ਆ? ਦੇਖ ਲੈ, ਸਮਾਨ ਡਿੱਗ ਗਿਆ ਸਾਰਾ।
ਉਰੇ ਤੱਕ ਆ ਗਏ ਸੀ, ਮੈਨੂੰ ਉੱਥੇ ਤੱਕ ਆ ਕੇ ਕਹਿ ਦਿੰਦੇ।
ਉਹ ਆਵਾਜ਼ਾਂ ਮਾਰੀਆਂ ਭਰਾਵਾ, ਕੋਲ ਆ ਕੇ ਕਿਹੜਾ ਤੂੰ ਸੁਣ ਲੈਣਾ ਸੀਗਾ?
ਨਹੀਂ ਪਤਾ ਲੱਗਿਆ, ਫਿਰ ਹੁਣ ਮੈਂ ਕੀ ਕਰਾਂ ਦੱਸੋ ਇਹ 'ਚ?
ਤੈਨੂੰ ਪਤਾ ਲੱਗਣਾ ਹੀ ਨਹੀਂ।
ਮਗਰ ਨੂੰ ਖੋਲਦਾ ਹੈ ਯਾਰ। ਨਾਲੇ ਵੀਰੇ ਮੇਰੀ ਗੱਲ ਸੁਣੋ ਇੱਕ।
ਕੀ ਸੁਣੋ?
ਮੈਨੂੰ ਸੌ ਰੁਪਇਆ ਚਾਹੀਦਾ, ਦੇ ਦਿਓ।
ਹੈ ਨਹੀਂ ਕਿ ਪੈਸੇ, ਚੱਲ ਯਾਰ, ਵਿਹਲੇ ਨੂੰ ਇਹਨੂੰ ਪੈਸੇ ਚਾਹੀਦੇ ਇਹਨੂੰ।
ਵੀਰੇ ਸੌ ਰੁਪਇਆ ਤਾਂ ਦੇ ਦਿਓ ਯਾਰ।
ਮੇਰਾ ਨਾ ਦਿਮਾਗ ਨਾ ਖਰਾਬ ਕਰ, ਕਰ ਲੈ ਜਿਹੜੇ ਕੰਮ ਕਰਦਾ ਸੀ ਤੂੰ।
ਆਪਦੇ ਤੇ ਲਟੇ ਰਹਿੰਦੇ ਆ ਹਰ ਰੋਜ਼।